ਦੂਸਰੀ ਚੀਜ਼ ਮੈਂ ਅਕਾਲੀ ਦਲ ਨੂੰ ਇੱਕ ਪੁੱਛਣਾ ਚਾਹੁੰਦਾ ਕਿ ਕੱਲ ਪਰਸੋਂ ਦੀ ਗੱਲ ਚੱਲ ਰਹੀ ਹੈ ਕਿ ਬੀਜੇਪੀ ਔਰ ਅਕਾਲੀ ਦਲ ਦਾ ਅਲਾਈਅੰਸ ਜਿਹੜਾ ਚੱਲ ਰਿਹਾ, ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ਡ ਸੀਗਾ ਉਰੇ ਦਰਬਾਰ ਸਾਹਿਬ ਦੀ ਬੇਅਦਬੀ 'ਚ, ਉਹਨੂੰ ਪੰਜ ਦਿਨ ਪਹਿਲਾਂ ਅਯੁੱਧਿਆ 'ਚ ਅਮਿਤ ਸ਼ਾਹ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਤੇ ਲੀਡਰਾਂ ਦੇ ਨਾਲ ਬੈਠੇ ਹੋਣਾ, ਤੇ ਉਸੇ ਦਿਨ ਹੀ ਗੱਲ ਚੱਲ ਪੈਣੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅੰਸ ਹੋਏਗਾ। ਇਹਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੋ ਅਸੀਂ ਐਲੀਗੇਸ਼ਨ ਲਾਉਂਦੇ ਰਹੇ ਹਾਂ, ਬਾਦਲ ਪਰਿਵਾਰ ਉਹ ਬੇਅਦਬੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ। ਤੇ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨੁਮਾਇੰਦਾ ਪਾਰਟੀ ਅਕਾਲੀ ਦਲ ਹੈ, ਕੀ ਇਹ ਅਕਾਲੀ ਦਲ ਹੈ ਜਿਹਨੇ ਦਰਬਾਰ ਸਾਹਿਬ ਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀਆਂ ਨੂੰ ਆਪਣੀ ਸ਼ਰਨ ਦਿੱਤੀ ਹੋਈ? ਅੱਜ ਵੀ ਆਪਣੇ ਬਲਬੂਤੇ ਤੇ ਲੜਾਂਗੇ, ਕੱਲ ਵੀ ਲੜਾਂਗੇ ਔਰ ਅਸੀਂ ਕਿਸੇ ਨਾਲ ਅਲਾਈਅੰਸ ਕਰਕੇ ਆਪਣੀ ਪਾਰਟੀ ਦਾ ਵਜੂਦ ਖਤਮ ਨਹੀਂ ਕਰਨਾ ਚਾਹੁੰਦੇ।
ਰੰਧਾਵਾ ਸਾਹਿਬ, ਸੀਐਮ ਸਾਹਿਬ ਕਹਿੰਦੇ ਨੇ ਕਿ ਤੇਰਾਂ ਜ਼ੀਰੋ ਹੋਣ ਵਾਲੀ ਆ ਪੰਜਾਬ 'ਚ ਇਸ ਵਾਰ, ਕਹਿੰਦੇ ਆਮ ਆਦਮੀ ਪਾਰਟੀ ਹੋਊ ਜਾਂ ਫਿਰ ਜਿੱਤ।
ਮੇਰੀ ਗੱਲ ਸੁਣ ਵੀਰ ਮੇਰਿਆ, ਉੱਥੇ ਦੇ ਜੁਮਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਦੂਸਰੀ ਚੀਜ਼ ਮੈਂ ਅਕਾਲੀ ਦਲ ਨੂੰ ਇੱਕ ਪੁੱਛਣਾ ਚਾਹੁੰਦਾ ਕਿ ਕੱਲ ਪਰਸੋਂ ਦੀ ਗੱਲ ਚੱਲ ਰਹੀ ਹੈ ਕਿ ਬੀਜੇਪੀ ਔਰ ਅਕਾਲੀ ਦਲ ਦਾ ਅਲਾਈਅੰਸ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਕਿ ਪ੍ਰਦੀਪ ਕਲੇਰ ਜਿਹੜਾ ਮੁੱਖ ਅਕਿਊਜ਼ਡ ਸੀਗਾ ਦਰਬਾਰ ਸਾਹਿਬ ਦੀ ਬੇਅਦਬੀ 'ਚ, ਉਹਨੂੰ ਪੰਜ ਦਿਨ ਪਹਿਲਾਂ ਅਯੁੱਧਿਆ 'ਚ ਅਮਿਤ ਸ਼ਾਹ ਜੀ ਦੇ ਨਾਲ ਬੈਠਾ ਤੇ ਉੱਥੋਂ ਦੇ ਬੀਜੇਪੀ ਦੇ ਮੰਤਰੀਆਂ ਤੇ ਲੀਡਰਾਂ ਦੇ ਨਾਲ ਬੈਠੇ ਹੋਣਾ, ਤੇ ਉਸੇ ਦਿਨ ਹੀ ਗੱਲ ਚੱਲ ਪੈਣੀ ਕਿ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅੰਸ ਹੋਏਗਾ। ਇਹਦਾ ਮਤਲਬ ਗੱਲ ਕਲੀਅਰ ਹੋ ਗਈ ਆ ਕਿ ਅਕਾਲੀ ਦਲ ਜੋ ਅਸੀਂ ਐਲੀਗੇਸ਼ਨ ਲਾਉਂਦੇ ਰਹੇ ਹਾਂ, ਬਾਦਲ ਪਰਿਵਾਰ ਉਹ ਬੇਅਦਬੀਆਂ ਦੇ ਵਿੱਚ ਮੁੱਖ ਦੋਸ਼ੀ ਸੀ ਤੇ ਅੱਜ ਵੀ ਹੈਗਾ। ਫਿਰ ਸਭ ਤੋਂ ਵੱਡੀ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਮੇਰੇ ਕੋਲ ਵੀ ਰਿਹਾ ਸੀ ਤਿੰਨ ਮਹੀਨੇ ਜ਼ੋਰ ਲਾ ਲਿਆ, ਔਰ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਵੇਲੇ ਵੇਖੋ ਸਿੰਸੈਰਿਟੀ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਜ਼ੋਰ ਲਾਇਆ ਸੀ ਕਿ ਪ੍ਰਦੀਪ ਤੇ ਦੂਸਰੇ ਜਿਹੜੇ ਬਰੇਟਾ ਦੇ ਸਾਰੇ ਫੜੇ ਜਾਣ, ਤੇ ਕਿਤੇ ਕਿਸੇ ਇਹਨਾਂ ਦੀ ਉਗ ਸੁਗ ਪਤਾ ਨਹੀਂ ਸੀ ਲੱਗੀ। ਇਮੀਡੀਏਟਲੀ ਇਲੈਕਸ਼ਨਾਂ ਅਨਾਉਂਸ ਹੋਣ ਤੇ ਉਹ ਬੰਦਾ ਉੱਥੇ ਪ੍ਰਗਟ ਹੁੰਦਾ, ਉਹਦੇ ਤੋਂ ਬਾਅਦ ਇਹਨਾਂ ਦੀ ਅਲਾਈਅੰਸ ਦੀ ਗੱਲ ਕਰਦੀ ਆ, ਉਹਦੇ ਬਾਅਦ ਅਯੁੱਧਿਆ ਇਹ ਪੁਲਿਸ ਭੇਜਦੇ ਨੇ ਪੰਜਾਬ ਗਵਰਨਮੈਂਟ ਵਾਲੇ, ਉਹ ਇਹਨਾਂ ਦੀ ਵੇਟ ਕਰ ਰਿਹਾ ਕਿ ਭਾਈ ਸਾਹਿਬ ਮੈਂ ਅਯੁੱਧਿਆ ਤੁਹਾਡਾ ਸਵਾਗਤ ਕਰਨ ਲਈ ਖੜਾ। ਤੇ ਇਹਦੇ 'ਚ ਜਿਹੜਾ ਇਹੋ ਜਿਹੀਆਂ ਚੀਜ਼ਾਂ ਪੰਜਾਬ ਦੇ ਮਾਹੌਲ ਨੂੰ ਅਸ਼ਾਂਤ ਕਰਨ ਵਾਲੀਆਂ, ਖਰਾਬ ਕਰਨ ਵਾਲੀਆਂ, ਇਹਦੇ 'ਚ ਬੀਜੇਪੀ ਤੇ ਅਕਾਲੀ ਦਲ ਨੂੰ ਇਹਦਾ ਜਵਾਬ ਦੇਣਾ ਪਏਗਾ, ਖਾਸ ਕਰਕੇ ਅਕਾਲੀ ਦਲ ਨੂੰ, ਖਾਸ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹ ਦੱਸਣਾ ਪਏਗਾ ਕਿ ਪਹਿਲੇ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਾਡੀ ਰਾਜਨੀਤਿਕ ਜਿਹੜੀ ਨੁਮਾਇੰਦਾ ਪਾਰਟੀ ਅਕਾਲੀ ਦਲ ਹੈ, ਕੀ ਇਹ ਅਕਾਲੀ ਦਲ ਹੈ ਜਿਹਨੇ ਦਰਬਾਰ ਸਾਹਿਬ ਦੇ ਬੇਅਦਬੀ ਕਰਨ ਵਾਲੇ ਮੁੱਖ ਦੋਸ਼ੀਆਂ ਨੂੰ ਆਪਣੀ ਸ਼ਰਨ ਦਿੱਤੀ ਹੋਈ ਸੀ?
ਰੰਧਾਵਾ ਸਾਹਿਬ
ਰੰਧਾਵਾ ਸਾਹਿਬ, ਜੇ ਸਿੱਧੂ ਦੀ ਗੱਲ ਕੀਤੀ ਹੈ, ਨਵਜੋਤ ਸਿੰਘ ਸਿੱਧੂ
ਅਸੀਂ ਆਪਣੀ ਇਲੈਕਸ਼ਨ ਲੜਾਂਗੇ। ਪਹਿਲੇ ਦਿਨ ਤੋਂ ਕਿਹਾ ਸੀ ਕਿ ਪੰਜਾਬ ਦੇ ਵਿੱਚ ਕਾਂਗਰਸ ਆਪਣੇ ਬਲਬੂਤੇ ਤੇ ਲੜੇਗੀ, ਅੱਜ ਵੀ ਆਪਣੇ ਬਲਬੂਤੇ ਤੇ ਲੜਾਂਗੇ, ਕੱਲ ਵੀ ਲੜਾਂਗੇ ਔਰ ਅਸੀਂ ਕਿਸੇ ਨਾਲ ਅਲਾਈਅੰਸ ਕਰਕੇ ਆਪਣੀ ਪਾਰਟੀ ਦਾ ਵਜੂਦ ਖਤਮ ਨਹੀਂ ਕਰਨਾ ਚਾਹੁੰਦੇ।
ਰੰਧਾਵਾ ਸਾਹਿਬ, ਸੀਐਮ ਸਾਹਿਬ ਕਹਿੰਦੇ ਨੇ ਕਿ ਤੇਰਾਂ ਜ਼ੀਰੋ ਹੋਣ ਵਾਲੀ ਆ ਪੰਜਾਬ 'ਚ ਇਸ ਵਾਰ, ਕਹਿੰਦੇ ਆਮ ਆਦਮੀ ਪਾਰਟੀ ਹੋਊ ਜਾਂ ਫਿਰ ਜਿੱਤ।
ਮੇਰੀ ਗੱਲ ਸੁਣ ਵੀਰ ਮੇਰਿਆ, ਉੱਥੇ ਦੇ ਜੁਮਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ।
ਕਿਸੇ ਨੂੰ ਕਹਿਣਾ ਕਿ ਤੂੰ ਬੇਈਮਾਨ ਆ, ਕਿਉਂ ਨਹੀਂ ਅੱਜ ਤੱਕ ਇਹਦੇ ਤੇ ਚਰਨਜੀਤ ਸਿੰਘ ਚੰਨੀ ਦੇ ਜਿਹੜਾ ਮੁੰਡਾ ਸੀ, ਜਿਹਨੇ ਪਲੇਅਰ ਨੇ ਕਿਹਾ ਸੀ ਕਿ ਮੈਂ ਦੋ ਕਰੋੜ ਦਿੱਤਾ, ਉਹਦੇ ਮੁੰਡੇ ਦੀ ਤੇ ਨੌਕਰੀ ਬਣਦੀ ਸੀ ਜਿਹਦੇ ਨਾਲ ਬੈਠ ਕੇ। ਇਸ ਕਰਕੇ ਇਸ ਚੀਫ ਮਿਨਿਸਟਰ ਦੀ ਕਿਸੇ ਗੱਲ ਨੂੰ ਤੁਸੀਂ ਪ੍ਰੈਸ ਵਾਲੇ ਸੀਰੀਅਸਲੀ ਨਾ ਲਿਆ ਕਰੋ।
ਇੰਡੀਆ ਗੱਠਜੋੜ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਨਤੀਸ਼ ਅਲੱਗ ਹੋ ਗਏ ਨੇ, ਮਮਤਾ ਬੈਨਰਜੀ ਆਪਦੀ ਅਲੱਗ।
ਮੇਰੀ ਮੇਰੇ ਕੋਲ ਮਮਤਾ ਬੈਨਰਜੀ ਦੀ ਇਹੋ ਜਿਹੀ ਗੱਲ ਨਹੀਂ। ਨਤੀਸ਼ ਕੁਮਾਰ ਬਾਰਾਂ ਸਾਲਾਂ 'ਚ ਨੌ ਵਾਰੀ ਮੁੱਖ ਮੰਤਰੀ ਬਣਿਆ ਤੇ ਬਾਰਾਂ ਸਾਲਾਂ 'ਚ ਉਹਨੇ ਨੌ ਪਾਰਟੀਆਂ ਚੇਂਜ ਕੀਤੀਆਂ। ਇਹਦਾ ਮਤਲਬ ਕਿਸੇ ਪੋਲੀਟੀਕਲ ਆਦਮੀ ਦਾ ਕੋਈ ਕਰੈਕਟਰ ਤੇ ਹੋਣਾ ਚਾਹੀਦਾ, ਕੋਈ ਉਹਦਾ ਸਟੈਂਡ ਹੋਣਾ ਚਾਹੀਦਾ, ਕੋਈ ਉਹਦੇ 'ਚ ਅਖਲਾਕ ਹੋਣਾ ਚਾਹੀਦਾ। ਤੇ ਇਹੋ ਜਿਹੀਆਂ ਗੱਲਾਂ ਕਹਿ ਕੇ ਕਿ ਅੱਜ ਤੋਂ ਬਾਅਦ ਮੈਂ ਬੀਜੇਪੀ ਦੇ ਨਾਲ ਜੇ ਅਲਾਈਅੰਸ ਕਰੂੰਗਾ ਤੇ ਮੈਂ ਆਪਣੇ ਆਪ ਨੂੰ ਸਮਝੂਗਾ ਕਿ ਮੈਂ ਆਤਮ ਹੱਤਿਆ ਕਰ ਰਿਹਾ, ਤੇ ਜਿਹੜਾ ਬੰਦਾ ਆਤਮ ਹੱਤਿਆ ਕਰਕੇ ਫਿਰ ਜਿੰਦਾ ਹੋ ਰਿਹਾ, ਤੇ ਬੇਸ਼ਰਮੀ ਦੀ ਹੱਦ ਕੀ ਹੋ ਸਕਦੀ ਹੈ?
ਰੰਧਾਵਾ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਖਾਨਾ ਜੰਗੀ ਉਹ ਨਹੀਂ ਖਤਮ ਕਰ ਸਕੀ ਹਾਲ ਤੱਕ ਤਾਂ ਕਾਂਗਰਸ, ਬਾਈ ਦੇ ਵਿੱਚ ਵੀ ਹਾਰ ਹੋਈ।
ਮੇਰੀ ਗੱਲ ਸੁਣੋ, ਕਾਂਗਰਸ ਦੇ ਵਿੱਚ ਅੱਜ ਇੱਥੇ ਸਟੇਜ ਤੇ ਵੇਖ ਲਿਓ, ਸਾਡੀ ਕੋਈ ਖਾਨਾ ਜੰਗੀ ਨਹੀਂ। ਅਸੀਂ ਜਿੰਨੇ ਸੀਡਬਲਯੂਸੀ ਦੇ ਮੈਂਬਰ ਸਾਰੇ ਖੜੇ ਆ। ਜਿਹੜਾ ਸਾਡਾ ਪ੍ਰੈਜ਼ੀਡੈਂਟ ਆ ਰਾਜਾ ਅਮਰਿੰਦਰ, ਅਸੀਂ ਉਹਦੇ ਪਿੱਛੇ ਖੜੇ। ਉਹ ਬੰਦੇ ਖਰਾਬ ਕਰ ਰਹੇ ਨੇ ਜਿਹੜੇ ਕਾਂਗਰਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਚ ਆਏ, ਉਹਨਾਂ ਨੇ ਅੱਜ ਵੀ ਕਾਂਗਰਸ ਦਾ ਕਲਚਰ ਅਡਾਪਟ ਨਹੀਂ ਕੀਤਾ। ਜਿੰਨਾ ਚਿਰ ਉਹਨਾਂ ਦੇ ਮਨ ਸਾਫ਼ ਨਹੀਂ ਹੋਣਗੇ, ਓਨਾ ਚਿਰ ਮੈਂ ਇਹਨੂੰ ਖਾਨਾ ਜੰਗੀ ਨਹੀਂ ਕਹਿੰਦਾ। ਮੈਂ ਇਹਨਾਂ ਨੂੰ ਇਹ ਕਹਿਣਾ ਕਿ ਜਿਹੜੀ ਅਫਸਰਵਾਦੀ ਜਿਹੜੀ ਹੁੰਦੀ ਆ, ਉਹਨੂੰ ਕਹਿੰਦੇ ਆ, ਉਹ ਆ।
ਸਾਬਕਾ ਪ੍ਰਧਾਨ ਜਿਹੜੇ ਸਿੱਧੂ ਨਾਲ ਬੈਠ ਕੇ ਮੀਟਿੰਗਾਂ ਕਰ ਰਹੇ ਨੇ ਜੀ, ਮਹਿੰਦਰ ਕੇਪੀ, ਸ਼ਮਸ਼ੇਰ ਦੁੱਲੋ, ਸਾਰੇ ਜੀ।
ਮੈਂ ਕਿਹਾ ਜੀ ਜਿਹੜੇ ਮਰਜ਼ੀ ਕਰ, ਤੁਸੀਂ ਇਹਦੇ ਬਾਰੇ ਫਿਕਰ ਨਾ ਕਰੋ। ਕਾਂਗਰਸ ਅਸੀਂ ਬਚਾ ਕੇ ਰੱਖਣੀ, ਕਾਂਗਰਸ ਸਾਡੀ ਆ।
ਸਿੱਧੂ ਤੁਹਾਡਾ ਕਹਿੰਦਾ ਸਾਨੂੰ ਸੱਦਾ ਨਹੀਂ ਮਿਲਿਆ ਅੱਜ ਫੇਰ।
ਚਲੋ, ਮੈਨੂੰ ਜਿਹੜਾ ਲਿਖਤੀ ਆ ਮੈਂ ਭੇਜ ਦੇਣਾ ਉਹਨੂੰ।
ਬਹੁਤ ਬਹੁਤ ਧੰਨਵਾਦ। ਇਹ ਸਨ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ। ਉਹਨਾਂ ਦਾ ਕਹਿਣਾ ਕਿ ਕੁਝ ਲੋਕ ਜਿਹੜੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਾਂਗਰਸ ਦੇ ਵਿੱਚ ਆਏ ਸੀ ਤਾਂ ਉਹੀ ਲੋਕ ਨੇ ਜਿਹੜੇ ਇਕੱਠੇ ਨਹੀਂ ਹੋ ਰਹੇ, ਪਰ ਇਸ ਸਮੇਂ ਕਾਂਗਰਸ ਇਕਜੁੱਟ ਆ, ਅਸੀਂ ਇੱਕ ਸਟੇਜ ਤੇ ਇਕੱਠੇ ਹੋਏ ਆ। ਤਾਂ ਲਗਾਤਾਰ ਇਸ ਸਮੇਂ ਅਸੀਂ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਕਰ ਰਹੇ ਹਾਂ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, ਸਮਰਾਲਾ।